ਹਾਂਜੀ, ਸਤਿ ਸ਼੍ਰੀ ਅਕਾਲ, welcome, ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ, ਵਧੀਆ। ਕਰਦੇ ਹਾਂ ਛੋਟੇ ਜਿਹੇ ਵਲੌਗ ਦੀ ਸ਼ੁਰੂਆਤ। ਹਾਂਜੀ ਹਾਂਜੀ ਸਾਹਿਬ ਜੀ, ਉੱਠ ਗਏ ਜੇ? ਉੱਠ ਗਿਆ ਕਾਕਾ? ਆਪਾਂ ਚੱਲੇ ਆ ਕੰਮ ਤੇ। ਟਾਈਮ ਆਪਣਾ ਹੋ ਗਿਆ ਸਾਢੇ ਅੱਠ, ਪੌਣੇ ਨੌ ਦਾ। ਇੱਧਰ ਫੁਲਕੇ ਵੱਜਣ ਡਏ ਆ, ਨਾਲ ਖੜਨ ਵਾਸਤੇ ਰੋਟੀ ਦੁਪਹਿਰ ਦੀ।
ਮੈਂ ਕਿਹਾ ਬੰਨ੍ਹ ਦਈਏ, ਰੋਟੀ ਵੀ ਬੰਨਣੀ ਜ਼ਰੂਰੀ ਹੈ। ਆਦਮੀ ਦੀ ਫਿਕਰ ਕਰਨੀ ਚਾਹੀਦੀ ਹੈ ਕਿ ਸਵੇਰੇ ਉੱਠਣਾ ਚਾਹੀਦਾ ਟਾਈਮ ਨਾਲ, ਰੋਟੀ ਬੰਨ੍ਹ ਕੇ ਦੇਣੀ ਚਾਹੀਦੀ ਹੈ।
ਮੈਂ ਕਹਿੰਦਾ ਉੱਠ ਕੇ ਨਹੀਂ ਸੱਤ ਕੁ ਵਜੇ ਸੱਤ।
ਐਵੇਂ ਉੱਠਣਾ ਚਾਹੀਦਾ ਕਿ ਕਰਿਆ ਕਰੋ।
ਮੁੰਡਾ ਮੁੰਡਾ ਉੱਠ ਗਏ। ਹਾਂਜੀ ਹਾਂਜੀ ਭਾਜੀ, ਮਿਲਦੇ ਆ ਫਿਰ। ਹੈਂ, ਪੀਓ ਤੁਸੀਂ ਦੁੱਧ ਸ਼ੁੱਧ ਉੱਠ ਕੇ। ਚੰਗਾ, ਸਤਿ ਸ੍ਰੀ ਅਕਾਲ, ਮਿਲਦੇ ਆ ਫਿਰ ਸ਼ਾਮ ਨੂੰ, ਬਾਏ।
ਫਤਿਹ, ਹਾਂ, ਆ ਕੀ ਫੜਿਆ ਹੱਥ 'ਚ ਪੁੱਤ ਨੇ? ਟੇਪ ਫੜੀ ਆ ਉਨੀ ਕਿਤੇ ਕੰਮ ਕਰਨਾ ਹੀ ਦੱਸ। ਪਾਪਾ ਨਾਲ ਚੱਲਿਆ ਵਾ ਅੱਜ ਕੰਮ ਕਰਨ। ਸੁਣ,
ਇੱਥੇ ਤੁਰ
ਤੁਰਿਆ ਵੀ ਕਰੋ। ਕਈ ਕਈ ਮੇਰੀਆਂ ਭੈਣਾਂ ਇਹ ਵੀ ਕਹਿੰਦੀਆਂ ਕਿ ਮਾਲਿਸ਼ ਇਹਦੀ ਜ਼ਰੂਰ ਕਰਿਆ ਕਰੋ ਲੈਗ ਦੀ। ਉਹ ਕਿਉਂਕਿ ਮੈਂ ਮਾਲਿਸ਼ ਤੇ ਮੈਂ ਰੋਜ਼ ਇਹਦੀ ਕਰਦੀ ਆ, ਡੇਲੀ ਕਰਦੀ ਮਾਲਿਸ਼। ਮਾਲਿਸ਼ ਦੀ ਤੇ ਕਮੀ ਨਹੀਂ ਛੱਡਦੀ ਮੈਂ। ਫਿਰ ਵੀ ਪਤਾ ਨਹੀਂ ਕਿਉਂ ਤੁਰਦਾ ਨਹੀਂ, ਵੀਕ ਹੀ ਆ ਨਾ ਥੋੜਾ, ਇਸ ਕਰਕੇ। ਚਲੋ ਕੋਈ ਨਹੀਂ, ਤੁਰਨ ਲੱਗ ਪਊਗਾ।
ਚਲੋ ਇੱਕ ਵਾਰੀ
ਨਹੀਂ, ਸੋਹਣਾ ਜਿਹਾ। ਤੁਰਿਆ ਕਰੋ ਪੁੱਤ, ਤੁਰਿਆ ਕਰੋ। ਕਈ ਵਾਰ ਕੀ ਕਰਦਾ ਹੈ, ਤੁਸੀਂ ਕੰਮ ਤੇ ਹੁੰਦੇ ਨਾ ਤੇ ਆਪੇ ਸ਼ੀਸ਼ੇ 'ਚ ਆਪਣੇ ਮਤਲਬ ਦੇਖ ਕੇ ਨਾ ਫੇਸ, ਆਪਣੇ ਸ਼ੀਸ਼ੇ 'ਚ ਵੇਖ ਕੇ ਮੂੰਹ, ਇਹਨੇ ਆਪੇ ਖੁਸ਼ ਹੋਈ ਜਾਣਾ।
ਇਹ ਕਹਿੰਦੇ ਸ਼ੀਸ਼ਾ ਵਿਖਾਈ, ਇਹ ਕਹਿੰਦੇ ਸ਼ੀਸ਼ਾ ਵਿਖਾਈਦਾ ਨਹੀਂ ਬੱਚੇ ਨੂੰ।
ਐਵੇਂ ਕਰਦਾ ਵਾ। ਵੀ ਆਪੇ ਦੇਖਦਾ ਆ, ਵਾਕਰ ਵਿੱਚ ਚਲ ਜਾਂਦਾ ਆ।
ਚਲੋ ਠੀਕ, ਚੱਲਦੇ ਆ ਯਾਰ। ਬਾਏ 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 ਬਾਏ, ਮਿਲਦੇ ਸ਼ਾਮ ਨੂੰ, ਬਾਏ ਬਾਏ।
ਲੈ ਵੀ ਆ ਗਿਆ ਘਰ, ਲਾਤਾ ਮੋਟਰਸਾਈਕਲ। ਕਿਉਂ ਫਤਿਹ? ਫਤਿਹ ਬੈਠਾ ਮੇਰੇ ਲਾਗੇ, ਪਾਣੀ ਤਾਂ ਪੀਤਾ ਸੀ। ਹਾਂਜੀ, ਕੀ ਹਾਲ ਜੀ ਮੇਰੇ ਬਾਊ ਦਾ?
ਅੱਗੇ ਇੱਕ ਵਾਰ ਪਜਾਮੀ ਗਿੱਲੀ ਕਰ ਲਈ, ਪਤਾ ਤੁਹਾਨੂੰ ਇਹਨੇ ਪਜਾਮੀ ਗਿੱਲੀ ਕਰ ਲਈ ਇੱਕ ਵਾਰ।
ਲੱਗੀ ਹੈਂ? ਹੂੰ
ਪਾਣੀ ਡੋਲਤਾ, ਪਿਆਜ਼ ਕੱਟਣ ਦੀ ਮੈਂ ਇਹ 'ਚ ਪਾਣੀ ਜਿਵੇਂ ਪਾ ਲਈਦਾ ਪਿਆਜ਼ ਡੂੰਘੇ 'ਚ ਪਾਣੀ, ਮੈਂ ਇਹਨੇ ਏਦਾਂ ਫੜ ਕੇ ਟੇਢਾ ਕਰ ਲਿਆ ਤੇ ਪਾਣੀ ਸਾਰਾ
ਹੈਂ ਬਾਈ, ਕੀ ਕਰਨ ਡਿਆ ਸੀ ਅੱਜ? ਸ਼ੈਤਾਨੀ ਕਰਨ? ਸ਼ੈਤਾਨੀਆਂ ਮੂੰਹ ਤੇ ਮਾਰ ਲੇਗਾ।
ਕਰਦ ਫੜਨ ਡਿਆ, ਅੱਗੇ ਮਰਵਾਣਾ ਲੱਗਾ, ਹੱਥ 'ਚ ਖੋਈ ਮੁੜ ਕੇ ਇਹਦੇ। ਮੈਨੂੰ ਪਤਾ ਨਹੀਂ ਲੱਗਾ ਤੇ।
ਇਦਾਂ ਹੀ ਕਰਦਾ। ਚਲੋ ਫਿਰ ਮਿਲਦੇ ਆ ਤੁਹਾਨੂੰ।
ਆਈ ਟਾਈਗਰ ਟਾਈਗਰ ਟਾਈਗਰ।
ਉਹ ਫਤਿਹ, ਚੀਜ਼ੀ ਲੈਣੀ ਤੇਰੇ ਵੱਲ, ਚੀਜ਼ੀ ਖਾ ਲੈਣੀ ਸੀ ਬਾਊ। ਲੈ ਲੈ ਵੀ ਫਤਿਹ ਨੂੰ ਲੱਗੇ ਆ ਦਸਤਾਰ ਬੰਨਣ। ਸੋਹਣੀ ਦਸਤਾਰ ਬੰਨੂਗਾ ਫਤਿਹ ਅੱਜ, ਪੂਣੀ ਕਰ ਲਈ ਏ। ਚਲੋ ਵੀ ਚਲੋ ਉੱਠੋ, ਬਾਲੇ ਨੂੰ ਕੰਨ। ਲੈ ਵੀ ਕੁਰਸੀ ਤੇ ਭਾਜੀ ਬਹਿ ਗਏ ਸਾਡੇ ਹੈਂ, ਤੇ ਆਪਾਂ ਲੱਗੇ ਆ ਦਸਤਾਰ ਬੰਨਣ। ਹਾਂ, ਬਾਅਦ ਚ ਪਾ ਦੇਂਗੇ, ਹੁਣ ਪਾਉਣਾ ਬਾਅਦ ਚ ਪੈਣਾ ਨਹੀਂ ਮੁੜ ਕੇ ਉਹਨੂੰ। ਪਾ ਦੋ। ਸੋਹਣਾ ਕੁੜਤਾ ਚਾਮਾ, ਕੁੜਤਾ ਪਹਿਲਾਂ ਨਾਲ ਮੂੰਹ 'ਚ ਪਾਉਣਾ, ਫੜ ਬਾਓ ਏਦਾਂ। ਚਲੋ ਆ ਫੜ।
ਆਈ
ਜੇ ਰੋਇਆ ਨਾ ਮੈਂ ਮੈਂ ਬਿੱਲੀ ਨੂੰ ਫਿਰ ਹੱਕ ਦੇਣਾ ਹੀ ਮੈਂ।
ਪਤਾ ਹੈ ਨਾ, ਪਤਾ ਵੇਖੋ
ਨਾ ਨਹੀਂ, ਨਾ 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 ਨਾ।
ਰੋਈ ਜਾਂਦਾ। ਇੱਧਰ ਚਾ ਕਾਰਟੂਨ ਬੰਦ ਵਾ।
ਚੱਲਣ ਦੇ ਯਾਰ, ਕਾਰਟੂਨ ਦਾ ਸਾਰਾ ਕੰਮ ਹੋ। ਇਹ ਵੱਜ ਗਈ, ਵੱਜ ਗਈ, ਵੱਜ ਗਈ, ਵੱਜ ਗਈ।
ਫਤਿਹ ਫਤਿਹ ਚਾ ਸਾਨੂੰ ਚੋਣੀਏ।
ਨਹੀਂ ਗਾ ਗਾ ਸਰਦਾਰ ਨਹੀਂ ਬਣਨਾ ਸਰਦਾਰ।
ਆਇਓ ਆਇਓ ਕਾਕਾ ਕੋਣ ਵੇ? ਕਾਕੇ ਨੇ ਕਿੰਨੇ ਮਾਰਿਆ ਵਾ? ਤੂੰ ਮਾਰਿਆ ਸੀ ਬਾਊ ਨੂੰ? ਆਹੋ।
ਏਦਾਂ ਸੋਹਣਾ ਸੋਹਣਾ ਹੀ ਦਸਤਾਰ ਬੰਨ੍ਹ ਕੇ ਜਾਇਆ ਕਰਨਾ ਕਿਤੇ ਵੀ।
ਫਤਿਹ ਆਇਓ ਆਇਓ।
ਜੇ ਰੋਇਆ ਨਾ ਮੈਂ ਫਿਰ।
ਫਤਿਹ ਚਾ ਚਾ ਨੀ ਸੋਹਣੀਏ, ਰੋਣਾ ਨੀ ਬਾਊ ਨੇ।
ਤੁਹਾਡੀ ਮਾਂ ਅੱਗੇ ਆ ਗਈ ਜੇ। ਮਹਾਂ ਦਸਤਾਰ ਬੰਨਣ ਦੇ ਰੋਈ ਜਾਂਦਾ।
ਚਲੋ ਚਲੋ ਚਲੋ, ਵੱਜ ਗਈ ਵੱਜ ਗਈ ਵੱਜ ਗਈ ਵੱਜ ਗਈ ਵੱਜ ਗਈ ਆ।
ਫਤਿਹ ਆ ਵੇਖੋ।
ਬਸ ਲਾਸਟ ਲੜ ਲਾ ਕੇ ਐ ਬਸ। ਆਵੇ ਕਾ ਉਹ ਚਲੋ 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 ਚਲੋ, ਬਸ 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 ਕੇ ਬਸ। ਮੇਰਾ ਕਾਕਾ ਕਿਉਂ ਵੇ ਕਿਉਂ ਵੇ ਕਿਉਂ ਵੇ ਕਿਉਂ ਐਨ ਫਤਿਹ ਐਨ ਫਤਿਹ ਐਨ ਇਹ ਵੱਜ ਗਈ, ਵਿੰਗੀ ਬੰਨ ਲਈ ਦਸਤਾਰ ਮਾਮਾ ਇਹ ਰਾਦਾ। ਲੈ ਵੀ ਦਸਤਾਰ ਬੰਨ ਕੇ ਰੋਈ ਜਾਣ ਡਿਆ, ਕੀ ਗੱਲ ਹੋਈ ਆ?
ਕੰਨ ਘੁੱਟੇ ਗਏ ਨਾ।
ਫਤਿਹ ਇੱਧਰ ਵੇਖ, ਪੋਲੀ ਬੰਨੀ ਮੈਂ ਤੇ ਮਾੜਾ ਮਾੜਾ ਬਹੁਤ ਪੋਲੀ ਬੰਨਿਆ। ਫਤਿਹ ਕੇ ਕਾਕੇ ਐ ਨਹੀਂ ਚੋਣਾ ਸਰਦਾਰ ਮੇਰਾ, ਕੀ ਗੱਲ ਹੋਈ ਆ? ਪੱਗ ਬੰਨ ਕੇ ਖੜਿਆ ਕਰੀ ਤੇ ਓਏ।
ਆ ਨੀ ਕਿਤੇ ਆ ਸੋਹਣਾ ਜੇ ਕਿਤੇ ਕਾਕਾ ਜੇ ਕਿਤੇ ਕਿੰਨਾ ਸੋਹਣਾ ਲੱਗਦਾ ਸੀ। ਆਵਾਜ਼ ਮਾਰੋ।
ਲੈ ਵੀ ਫਤਿਹ ਨੇ ਬੰਨਿਆ ਦਸਤਾਰ। ਕਰਿਓ ਕਮੈਂਟ ਕਿੱਦਾਂ ਦੀ ਲੱਗਣ ਡਈ ਦਸਤਾਰ ਮੇਰੇ ਪੁੱਤ ਨੂੰ। ਫਤਿਹ ਹੁਣ ਦਸਤਾਰ ਹੀ ਬੰਨਿਆ ਕਰਨੀ ਆਪਾਂ ਹੁਣ। ਡਨ ਡਨ ਕਰ ਦਿਓ ਕਰੀ। ਇੱਕ ਤੇ ਕਾਂਟੋ ਨਹੀਂ ਛੱਡਦਾ, ਬਸ ਸਾਰੀ ਦਿਹਾੜੀ ਕਾਂਟਰਾਂ ਵੱਲ ਧਿਆਨ ਰਹਿੰਦਾ ਹੈ ਮੁੰਡੇ ਦਾ।
ਵੇਖੋ ਵੇਖੋ।
ਫਤਿਹ ਦਸਤਾਰ ਬੰਨ੍ਹਣ ਲੱਗੇ ਬੜਾ ਰੋਣ ਡਿਆ ਇਹ, ਹੁਣ ਚੁੱਪ ਹੋ ਗਿਆ। ਹੈਂ
ਤਰ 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 ਤਰ। ਫਤਿਹ।
ਜੀ ਟਾਈਮ ਹੋ ਗਿਆ ਛੇ ਵਜੇ ਦਾ ਤੇ ਹੁਣ ਚੱਲੇ ਆਪਾਂ ਬਾਜ਼ਾਰ। ਕਿਰਨ ਨੂੰ ਬਾਜ਼ਾਰ ਥੋੜ੍ਹਾ ਜਿਹਾ ਕੰਮ ਆ, ਸ਼ੋਪਿੰਗ ਸ਼ਾਪਿੰਗ ਕਰਨੀ ਥੋੜ੍ਹੀ ਜਿਹੀ ਇਹਨਾਂ ਨੇ, ਤੇ ਨਾਲ ਆਪਾਂ ਵੀ ਚੱਲਦੇ, ਨਾਲ ਖਾ ਪੀ ਆਉਂਦੇ ਕੁਛ ਬਾਹਰੋਂ। ਜਿਨ੍ਹਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਫਿਰ ਨਵੀਂ ਵੀਡੀਓ ਨਾਲ। ਵਲੋਗ ਸਾਡੇ ਥੋੜ੍ਹੇ ਲੇਟ ਆਉਣ ਡੇ ਆ, ਡੇਲੀ ਨਹੀਂ ਸਾਡੇ ਕੋਲ ਅਪਡੇਟ ਹੁੰਦੇ ਕਿਉਂਕਿ ਕੰਮ 'ਤੇ ਵੀ ਜਾਣਾ ਪੈਂਦਾ, ਫਿਰ ਥੋੜ੍ਹਾ ਮੁਸ਼ਕਿਲ ਹੋ ਜਾਂਦੀ ਹੈ ਅਤੇ ਤਾਂ ਕਰਕੇ ਟਾਈਮ ਨਹੀਂ ਲੱਗਦਾ, ਵਲੋਗ ਬਣਦਾ ਨਹੀਂ। ਅਤੇ ਚਲੋ ਠੀਕ ਆ, ਫਿਰ ਮਿਲਦੇ ਆ ਨਵੀਂ ਵੀਡੀਓ ਨਾਲ। ਬਾਏ ਬਾਏ, ਗੁੱਡ ਨਾਈਟ, ਰੱਬ ਰਾਖਾ, ਸਤਿ ਸ਼੍ਰੀ ਅਕਾਲ।